ਪੰਜਾਬ ਸਰਕਾਰ ਦੇ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਡੀਐਸਪੀ ਟਰੈਫਿਕ ਕਰਨਾਲ ਸਿੰਘ ਦੇ ਵੱਲੋਂ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਖਰੜ, ਜਿਸ ਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਵਾਸਤੇ ਸੈਮੀਨਾਰ ਕੀਤਾ ਗਿਆ ਤੇ ਸੰਬੋਧਨ ਦੇ ਵਿੱਚ ਡੀਐਸਪੀ ਨੇ ਬੱਚਿਆਂ ਨੂੰ ਕਿਹਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਤਾਂ ਅਸੀਂ ਆਪਣਾ ਚੰਗਾ ਭਵਿੱਖ ਬਣਾ ਸਕਦੇ ਹਾਂ। ਉਹਨਾਂ ਇਹ ਵੀ ਕਿਹਾ ਕਿ ਅੱਜ ਕੱਲ੍ਹ ਅਕਸਰ ਇਹ ਵੇਖਣ ਨੂੰ ਮਿਲਦਾ ਹੈ ਕਿ ਅਸੀਂ ਆਪਣੇ ਦੋਸਤਾਂ ਦੇ ਜਨਮ ਦਿਨ ਦੀ ਪਾਰਟੀ ਮਨਾਉਂਦੇ ਸਮੇਂ ਛੋਟੇ-ਛੋਟੇ ਨਸ਼ਿਆਂ ਦਾ ਸੇਵਨ ਕਰਦੇ ਹਾਂ, ਪਰ ਹੌਲੀ-ਹੌਲੀ ਇਹ ਆਦਤ ਵੱਡੇ ਨਸ਼ੇ ਦੇ ਵਿੱਚ ਬਦਲ ਜਾਂਦੀ ਹੈ। ਉਹਨਾਂ ਕਿਹਾ ਕਿ ਸਾਡੇ ਮਾਤਾ-ਪਿਤਾ ਸਾਨੂੰ ਪੜ੍ਹਨ ਵਾਸਤੇ ਘਰੋਂ ਬਾਹਰ ਭੇਜਦੇ ਨੇ, ਨਾ ਕਿ ਅਸੀਂ ਆਪਣਾ ਭਵਿੱਖ ਖਰਾਬ ਕਰੀਏ, ਬਲਕਿ ਇਸ ਦੇ ਲਈ ਉਹ ਸਾਨੂੰ ਘਰੋਂ ਕੱਢਦੇ ਨੇ ਕਿ ਅਸੀਂ ਆਪਣਾ ਭਵਿੱਖ ਬਣਾ ਸਕੀਏ। ਤਾਂ ਉਹਨਾਂ ਕਿਹਾ ਕਿ ਜਿਨ੍ਹਾਂ ਬੱਚਿਆਂ ਨੇ ਵੱਡੇ ਹੋ ਕੇ ਆਪਣੇ ਮਾਤਾ-ਪਿਤਾ ਤੇ ਦੇਸ਼ ਦਾ ਨਾਂ ਰੌਸ਼ਨ ਕਰਨਾ ਹੁੰਦਾ ਹੈ, ਉਹ ਗਲਤ ਰਸਤੇ ਤੇ ਚੱਲ ਕੇ ਆਪਣੀ ਪੂਰੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ। ਇਸ ਦੇ ਲਈ ਸਾਨੂੰ ਸਭ ਨੂੰ ਨਸ਼ਿਆਂ ਦੇ ਰਾਹ ਤੇ ਨਹੀਂ ਚੱਲਣਾ ਚਾਹੀਦਾ ਹੈ, ਵਧੀਆ ਕੰਮ ਨਹੀਂ ਹੈ। ਸਾਨੂੰ ਆਪਣੇ ਮਾਤਾ-ਪਿਤਾ ਤੇ ਦੇਸ਼ ਦਾ ਨਾਂ ਰੌਸ਼ਨ ਕਰਨਾ ਚਾਹੀਦਾ ਹੈ। ਇਸ ਮੌਕੇ ਸਕੂਲ ਦਾ ਸਾਰਾ ਹੀ ਸਟਾਫ ਹਾਜ਼ਰ ਸੀ ਤੇ ਇਸੇ ਦਰਮਿਆਨ ਬੱਚਿਆਂ ਦੇ ਵੱਲੋਂ ਵੀ ਡੀਐਸਪੀ ਸਾਹਿਬ ਦੀਆਂ ਗੱਲਾਂ ਬੜੇ ਧਿਆਨ ਦੇ ਨਾਲ ਸੁਣੀਆਂ ਗਈਆਂ ਤੇ ਡੀਐਸਪੀ ਸਾਹਿਬ ਦੇ ਵੱਲੋਂ ਜਿੱਥੇ ਬੱਚਿਆਂ ਨੂੰ ਨਸ਼ਾ ਦੂਰ ਕਰਨ ਦੇ ਲਈ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਤੇ ਇਸ ਦੇ ਮਾੜੇ ਪ੍ਰਭਾਵਾਂ ਬਾਰੇ ਵੀ ਦੱਸਿਆ ਗਿਆ।
ਕੋਈ ਚੰਗੀਆਂ, ਹਰ ਕੁਝ ਚੰਗਾ ਲੱਗਦਾ ਉਹਨੂੰ, ਲੇਕਿਨ ਬਹੁਤ ਸਾਰੇ ਮਾੜੇ ਪਾਸੇ ਨਹੀਂ ਜਾਣਾ ਹੁੰਦਾ, ਉਹ ਵੀ ਆਪਾਂ ਨੂੰ ਕਈ ਵਾਰ ਚੰਗਾ ਲੱਗਦਾ, ਜਿਵੇਂ ਕਿ ਨਸ਼ੇ ਵੱਲ ਨੂੰ ਪ੍ਰੇਰਿਤ ਕਰ ਦਿੰਦੇ। ਪਿਆਰੇ ਬੱਚਿਓ, ਮੈਂ ਇਸ ਤਰ੍ਹਾਂ ਦੇ ਬੱਚੇ ਦੇਖੇ ਆ ਜਿਹੜੇ ਚੰਗੇ ਪਰਿਵਾਰਾਂ ਦੇ ਚੰਗੇ ਬੱਚੇ, ਜਿਹਨੇ ਕਿ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਦਾ, ਆਪਣੇ ਸਕੂਲ ਦਾ, ਆਪਣੇ ਦੇਸ਼ ਦਾ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨਾ ਸੀ, ਲੇਕਿਨ ਉਹ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਔਰ ਆਪਣੀ ਜ਼ਿੰਦਗੀ ਤਬਾਹ ਕਰ ਲਿਆ। ਸੋ ਪਿਆਰੇ ਬੱਚਿਓ, ਇਹ ਗੱਲ ਜਿਹੜੀ ਆ ਬਿਲਕੁਲ ਪੰਜਾਬੀ 'ਚ ਕਹਿੰਦੇ ਪੱਲੇ ਬੰਨ੍ਹ ਲਿਓ ਕਿ ਜੇ ਕੋਈ ਤੁਹਾਨੂੰ ਨਸ਼ੇ ਵੱਲ ਪ੍ਰੇਰਿਤ ਕਰ ਰਿਹਾ ਦੋਸਤ ਬਣ ਕੇ, ਮੈਂ ਆਪਣੇ ਜ਼ਿੰਦਗੀ ਦਾ ਤਜਰਬਾ ਦੇਖ ਦੱਸਦਾ ਤੁਹਾਨੂੰ, ਜੋ ਅਸੀਂ ਪ੍ਰੈਕਟੀਕਲ ਲੋਕਾਂ 'ਚ ਦੇਖ ਰਹੇ ਹਾਂ। ਤੁਹਾਨੂੰ ਇਸ ਤਰ੍ਹਾਂ ਕਹਿਣਗੇ, ਤੁਹਾਡਾ ਜਨਮ ਦਿਨ ਆ ਗਿਆ ਔਰ ਤੁਹਾਡੇ ਨਾਲ ਆਪਣੇ ਕੋਲੋਂ ਪੈਸੇ ਖਰਚ ਕੇ ਵਧੀਆ ਕੇਕ ਲੈ ਕੇ ਆਊਗਾ, ਕੁਝ ਹੋਰ ਖਾਣ ਲਈ ਵਧੀਆ ਚੀਜ਼ਾਂ ਲੈ ਕੇ ਆਊਗਾ, ਤਾਂ ਉਹਦੇ ਨਾਲ ਬੀਅਰਾਂ ਦੇ ਬੋਤਲਾਂ ਲੈ ਕੇ ਆ ਜਾਊਗਾ।
ਔਰ ਇਹ ਤੁਹਾਨੂੰ ਕਹੇਗਾ ਕਿ ਮੇਰੇ ਦੋਸਤ, ਤੂੰ ਮੇਰਾ ਬੜਾ ਛੋਟਾ ਵੀਰ, ਮੇਰਾ ਦੋਸਤ ਹੈ, ਅੱਜ ਤੇਰਾ ਜਨਮ ਦਿਨ ਹੈ, ਅੱਜ ਆਪਾਂ ਤੈਨੂੰ ਬੀਅਰ ਪੀਣੀ ਪੈਣੀ ਆ। ਔਰ ਬੱਚਾ ਕੀ ਸੋਚਦਾ? ਕਹਿੰਦਾ, ਨਹੀਂ, ਮੈਂ ਤਾਂ ਕਦੀ ਨਸ਼ਾ ਕੀਤਾ ਨਹੀਂ। ਤਾਂ ਫਿਰ ਇਹੋ ਜਿਹੇ ਲੋਕ ਕੀ ਕਹਿੰਦੇ ਆ ਕਿ ਨਹੀਂ ਨਹੀਂ ਯਾਰ, ਇਹ ਤਾਂ ਜੌਂ ਦਾ ਪਾਣੀ ਹੈ, ਕੋਈ ਨਸ਼ਾ ਨਹੀਂ ਹੈ। ਪਰ ਪਿਆਰੇ ਬੱਚਿਓ, ਉਹ ਧੱਕੇ ਨਾਲ ਉਹਨੂੰ ਬੀਅਰ ਪਿਲਾ ਦਿੰਦਾ। ਪਿਲਾਉਣ ਤੋਂ ਬਾਅਦ ਜਦੋਂ ਬੱਚਾ, ਜਿਸ ਬੱਚੇ ਨੇ ਕਦੀ ਬੀਅਰ ਪੀਤੀ ਨਹੀਂ, ਉਹਨੂੰ ਨਸ਼ਾ ਹੋ ਜਾਂਦਾ। ਜਦੋਂ ਬੱਚੇ ਨੂੰ ਨਸ਼ਾ ਹੋ ਗਿਆ, ਉਹਨੂੰ ਮਾੜਾ ਨਸ਼ਾ ਜਿਹੜਾ ਸਿੰਥੈਟਿਕ ਨਸ਼ਾ, ਉਹ ਸੁੰਘਾ ਦੇਣਾ। ਐਸੇ ਤਰ੍ਹਾਂ ਦੋ ਤਿੰਨ ਵਾਰੀ ਕਰਕੇ ਜਦੋਂ ਉਹਨੂੰ ਕਰਵਾ ਦਿੱਤਾ ਇਹੋ ਜਿਹਾ ਨਸ਼ਾ, ਪਰ ਉਸ ਤੋਂ ਬਾਅਦ ਉਹ ਬੱਚਾ ਨਸ਼ੇ ਤੋਂ ਬਿਨਾਂ ਫਿਰ ਰਹਿ ਨਹੀਂ ਸਕਦਾ। ਤੁਸੀਂ ਵੀ ਦੇਖਦੇ ਹੋਵੋਗੇ ਬੱਚਿਓ, ਜਦੋਂ ਨਸ਼ੇੜੀ ਵਿਅਕਤੀ ਇਹੋ ਜਿਹੇ ਮਾੜੇ ਨਸ਼ੇ ਕਰਨ ਲੱਗ ਜੇ, ਮੈਂ ਤੁਹਾਨੂੰ ਉਹ ਗੱਲਾਂ ਦੱਸ ਰਿਹਾ, ਜਿਵੇਂ ਕਿ ਮਛਲੀ ਤੁਸੀਂ ਦੇਖਿਆ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਪਾਣੀ ਤੋਂ ਬਾਹਰ ਕੱਢਦੀ ਹੈ, ਉਹ ਦੇਖੀ ਬੱਚੇ ਤੁਸੀਂ? ਫਿਰ ਬੰਦਾ ਇਦਾਂ ਤੜਫਦਾ ਵੀ ਮੇਰੇ ਤੋਂ ਜੋ ਮਰਜ਼ੀ ਕਰਵਾ ਲਓ, ਪਰ ਮੈਨੂੰ ਨਸ਼ਾ ਚਾਹੀਦਾ। ਸੋ ਪਿਆਰੇ ਬੱਚਿਓ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ। ਤੁਹਾਡੇ ਵਿੱਚੋਂ ਇਹਨਾਂ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਜਿਨ੍ਹਾਂ ਨੇ ਦੇਸ਼ ਦੀ ਬਾਗਡੋਰ ਸੰਭਾਲੀ, ਆਈਏਐਸ ਅਫਸਰ, ਆਈਪੀਐਸ ਅਫਸਰ, ਇੱਕ ਐਸਐਸਪੀ ਸਾਹਿਬ ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਔਰ ਇੱਕ ਡੀਸੀ ਸਾਹਿਬ ਤੋਂ ਲੈ ਕੇ ਚੀਫ ਸੈਕਟਰੀ ਸਾਹਿਬ ਤੱਕ, ਉਹ ਇਹਨਾਂ ਸਕੂਲਾਂ ਦੇ ਪੜ੍ਹ ਕੇ ਗਏ ਬੱਚੇ। ਇਸ ਤੋਂ ਇਲਾਵਾ ਹੋਰ ਵੱਖਰੇ ਵੱਖਰੇ ਖੇਤਰਾਂ ਵਿੱਚ ਤੁਸੀਂ ਦੇਸ਼ ਦੀ ਬਾਗਡੋਰ ਸੰਭਾਲਣੀ ਹੈ। ਜਿਵੇਂ ਲੜਕੀਆਂ ਦੇ ਵਿੱਚੋਂ ਸਾਡੇ ਕਲਪਨਾ ਚਾਵਲਾ ਜੀ, ਹੋਰ ਮੈਰੀ ਕੌਮ ਹੈ ਬਾਕਸਿੰਗ ਦੇ ਵਿੱਚ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਵਾਂ?
सर, हमारे स्कूल के प्रिंसिपल सर, स्टाफ मेंबर्स तथा विद्यार्थियों की ओर से आपका हार्दिक स्वागत करती हूँ। अब मैं डीएसपी सर को स्टेज पे आने के लिए आमंत्रित करती हूँ, ताकि वे अपने बहुमूल्य विचारों से हमारे विद्यार्थियों को नशे के इस गर्त से बचने के लिए प्रेरणा दे सकें। सर।
ਸਤਿਕਾਰਯੋਗ ਪ੍ਰਿੰਸੀਪਲ ਮੈਮ ਅਤੇ ਸਮੂਹ ਸਟਾਫ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਪਿਆਰੇ ਬੱਚਿਓ, ਤੁਹਾਡੇ ਨਾਲ ਜੋ ਡਰੱਗ ਦਾ ਮਾੜਾ ਦੌਰ, ਅੱਛੇ ਅੱਛੇ ਬੱਚੇ ਜਿਹੜੇ ਆ ਉਹ ਕੁਰਾਹੇ ਪੈ ਜਾਂਦੇ ਆ, ਮਾੜੇ ਲੋਕ ਜਿਹੜੇ ਹੁੰਦੇ ਆ।